ਮੈਂ ਤੁਹਾਡਾ ਆਪਣਾ ਘਰਾਲ ਕਨੌਰ ਹਲਕੇ ਕਨੌਰ ਦੇ ਪਿੰਡ ਲੋਸ ਸਿੰਬਲੀ ਦੀ ਇੱਕ ਘਟਨਾ ਮੁੰਡਾ ਉਸਨੇ ਕੋਈ ਕਿਸਾਨੀ ਧਰਨੇ ਦੇ ਉੱਤੋਂ ਟਰਾਲੀਆਂ ਲੈ ਕੇ ਆਂਦੀਆਂ ਚੋਰੀ ਕਰਕੇ ਲੈ ਕੇ ਆਂਦੀਆਂ ਜਾਂ ਕਿਵੇਂ ਲੈ ਜਿਹੜੀਆਂ ਟਰਾਲੀਆਂ ਬਰਾਮਦ ਹੋਈਆਂ ਸੋ ਪਿੰਡ ਲੋਸ ਸਿੰਬਲੀ ਹੈ ਸੋ ਕੁਛ ਸੋਸ਼ਲ ਮੀਡੀਆ ਦੇ ਉੱਤੇ ਸਾਡੇ ਭਰਾ ਲਾਲੂ ਕਿਸਾਨ ਭਰਾ ਲਾਲੂ ਜਾ ਕੋ ਵਕ ਵਕ ਪਾਰਟੀਆਂ ਦਾ ਹੁੰਦਾ ਹੀ ਆ ਪ੍ਰੋਪੋਗੰਡਾ ਵੀ ਉਹ ਐਮਐਲਏ ਸਾਹਿਬ ਦਾ ਘਰ ਆ ਗਰਲਾਲ ਕਨੌਰ ਦਾ ਘਰ ਆ ਸੋ ਮੇਰਾ ਜੱਦੀ ਪਿੰਡ ਜਿਹੜਾ ਮਾੜੂ ਆ ਜਾਂ ਮੇਰੀ ਰਹਿਸ਼ ਜਿਹੜੀ ਆ ਉਹ ਇੱਥੇ ਯੂਨੀਵਰਸਿਟੀ ਆ ਹਰਬਖਸ਼ਨ ਕਲੇਬ ਸੋ ਭਰਾਓ ਮੇਰਾ ਇਸ ਘਟਨਾ ਕਰਮ ਦੇ ਨਾਲ ਕੋਈ ਲੈਣ ਦੇ ਨਹੀਂ ਸੋ ਜਦ ਨੇ ਵੀ ਇਹ ਕੋਈ ਹਰਕਤ ਕੀਤੀ ਆ ਸੋ ਉਹਦੇ ਉੱਤੇ ਕਾਨੂੰਨ ਅਨੁਸਾਰ ਜਿਹੜੀ ਉਹ ਕਾਰਵਾਈ ਕੀਤੀ ਜਾਵੇ ਕਿਤੇ ਨਾਲੇ ਮੈਂ ਪਰ ਉਹ ਇੱਕ ਗੱਲ ਤੁਹਾਨੂੰ ਹੱਥ ਜੋੜ ਕੇ ਕਹਿਣੀ ਚਾਹਣਾ ਵੀ ਇਹ ਫੁਵਾਦੀ ਧਰਤੀ ਹੈ ਜਦੋਂ ਤੁਸੀਂ ਪਿੱਛੋਂ ਗਰਦਾਸਪੁਰ ਤੋਂ ਅੰਮ੍ਰਿਤਸਰ ਤੋਂ ਲੁਧਿਆਣੇ ਤੋਂ ਚੜ੍ਹਾਈ ਕਰਕੇ ਆਏ ਸੀ ਤੇ ਤੁਹਾਨੂੰ ਫੁਵਾਦੀਆਂ ਨੇ ਖੜੇ ਮੱਥੇ ਤੁਹਾਡਾ ਸਵਾਗਤ ਕੀਤਾ ਸੀ ਰਸਤੇ ਦੇ ਵਿੱਚ ਹੋਰ ਵੀ ਬੜੇ ਸਟੇਸ਼ਨ ਆਏ ਸੀ ਪਰ ਤੁਸੀਂ ਸ਼ੰਭੂ ਬਾਟਰ ਤੇ ਆਏ ਸਾਡੇ ਪਿੰਡਾਂ ਦੇ ਮਾਰੇ ਲੋਕਾਂ ਨੇ ਕਿੰਨੀ ਸੇਵਾ ਕਰੀ ਆ ਥਾਰੀ ਤੁਹਾਨੂੰ ਸਾਰਾ ਪਤਾ ਵੀ ਥਮੇ ਇਹ ਵੀ ਇਤਨੀ ਦੂਰ ਤੇ ਆ ਕੇ ਵੀ ਪਵਾਦ ਦੀ ਧਰਤੀ ਨੇ ਪੌਦੀਆਂ ਨੇ ਟਰਾਲੀਆਂ ਚੋਰੀ ਕਰ ਲਈਆਂ ਅਸੀਂ ਇੱਕ ਗੱਲ ਤਾਂ ਸੁਣਨਾ ਵਾਅਦਾ ਕਰਦੇ ਆ ਭਾਈ ਜੇ ਕਿਸੇ ਦਾ ਕੋਈ ਵਹੀਕਲ ਕੋਈ ਮਸ਼ੀਨਰੀ ਗੁੰਮ ਹੋਈ ਆ ਮਿਸ ਹੋਈ ਆ ਉਹ ਬਿਲਕੁਲ ਉਹਨੂੰ ਪਛਾਈ ਜਾਵੇਗੀ ਉਹਨਾਂ ਦੇ ਘਰ ਤੱਕ ਪਛਾਈ ਜਾਵੇਗੀ ਤੁਸੀਂ ਆਓ ਤੁਹਾਡਾ ਪਹਿਲਾਂ ਵੀ ਵੈਲਕਮ ਜੀ ਆਇਆਂ ਕੀਤਾ ਸੀ ਸੋ ਕੁਝ ਮੀਡੀਆ ਵਾਲੇ ਚੈਨਲ ਭਰਾ ਸਾਡੇ ਪ੍ਰੋਪੋ ਕੰਟੈਕਟ ਲੱਗੇ ਹੋਇਆ ਕਰਨ ਵੀ ਇਹ ਘਰਈ ਗਰਲਾਲ ਸਿੰਘ ਦਾ ਮੈਂ ਤੁਹਾਡੇ ਧਿਆਨ ਚ ਲਾ ਦਿਆਂ ਕਿ ਮੇਰਾ ਬੜਾ ਅਜੀਜ਼ ਮਿੱਤਰ ਸੀ ਰঞ্জੀਤ ਸਿੰਘ ਜੀਤਾ ਮੋੜ ਮੈਂ ਕੱਲ ਸਾਰਾ ਦਿਨ ਉਹਦੇ ਸੰਸਕਾਰ ਦੇ ਉੱਤੇ ਬੀਜੀ ਸੀ ਸਾਡੇ ਭਰਾ ਦੁਨੀਆ ਤੋਂ ਚਲਾ ਗਿਆ ਕਬੱਡੀ ਦਾ ਸਟਾਰ ਸੀ ਰਾਤੀ ਮੈਂ ਲੇਟ ਆਇਆ ਸੀ ਤੇ ਅੱਜ ਮੈਨੂੰ ਕਿਸੇ ਕੰਮ ਕਰਕੇ ਰਜੇਨਾ ਕਰਕੇ ਬਾਹਰ ਜਾਣਾ ਪਿਆ ਮੈਂ ਹੁਣ ਨਿਕਲ ਗਿਆ ਸੀ ਸੋ ਮੈਂ ਸਾਰੇ ਚੈਨਲ ਆਨਨ ਹੱਥ ਜੋੜ ਕੇ ਬੇਨਤੀ ਕਰਦਾ ਇਹ ਖਬਰ ਦੀ ਜਿਹੜੀ ਪਹਿਲਾਂ ਪੁਸ਼ਟੀ ਕਰ ਲੋ ਵੀ ਇਹ ਪਿੰਡ ਕਿਹੜਾ ਕਿਸ ਬੰਦੇ ਦਾ ਹਾਲਾਂਕਿ ਮੇਰਾ ਤਾਂ ਉਸ ਬੰਦੇ ਨਾਲ ਵੀ ਕੋਈ ਲੈਣ ਦੇ ਨਹੀਂ ਮੈਂ ਉਸ ਬੰਦੇ ਨੂੰ ਕਦੇ ਬੜਾ ਜਾਣਦਾ ਨਹੀਂ ਵੇਖਿਆ ਨਹੀਂ ਮੈਨੂੰ ਕੱਲ ਕੋਈ ਜਥੇਬੰਦੀ ਦੇ ਮੁੰਡੇ ਸੀਗੇ ਸੰਧੂਵਰੀ ਮੈਨੂੰ ਫੋਨ ਆਇਆ ਉਹਨਾਂ ਦਾ ਕਹਿੰਦੇ ਭਾਈ ਐਸਐਚਓ ਸਾਹਿਬ ਨੂੰ ਕਹਿ ਦਿਓ ਵੀ ਸਾਡੀਆਂ ਟਰਾਲੀਆਂ ਸਾਨੂੰ ਸ਼ੱਕ ਆ ਵੀ ਉੱਥੇ ਖੜੀਆਂ ਮੈਂ ਨਾਲ ਦੀ ਨਾਲ ਹੀ ਸਾਫ ਸਿੰਘ ਨੂੰ ਕਿਹਾ ਉਹ ਗਏ ਜਾ ਕੇ ਟਰਾਲੀਆਂ ਉਹਨਾਂ ਨੇ ਬਰਾਮਦ ਕਰ ਲਈਆਂ ਤੇ ਮੈਂ ਔਰ ਸਨੂੰ ਡੀਐਸਪੀ ਸਾਹਿਬ ਨੂੰ ਐਸਐਚਓ ਨੂੰ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਕਾਨੂੰਨ ਅਨਸਾਰ ਜਿਹੜੀ ਬਣਦੀ ਕਾਰਵਾਈ ਆ ਉਸ ਬੰਦੇ ਤੇ ਮੈਂ ਤੁਹਾਡਾ ਆਪਣਾ ਘਰਾਲ ਕਨੌਰ ਹਲਕੇ ਕਨੌਰ ਦੇ ਪਿੰਡ ਲੋਹ ਸਿੰਬਲੀ ਦੀ ਇੱਕ ਘਟਨਾ ਮੁੰਡਾ ਉਸ ਨੇ ਕੋਈ ਕਿਸਾਨੀ ਧਰਨੇ ਦੇ ਉੱਤੋਂ ਟਰਾਲੀਆਂ ਲੈ ਕੇ ਆਂਦੀਆਂ ਚੋਰੀ ਕਰਕੇ ਲੈ ਕੇ ਆਂਦੀਆਂ ਜਾਂ ਕਿਵੇਂ ਲੈ ਕੇ ਜਦਿਆਂ ਟਰਾਲੀਆਂ ਬਰਾਮਦ ਹੋਈਆਂ ਸੋ ਪਿੰਡ ਲੋਸੈਂਬਲੀ ਆ ਸੋ ਕੁਛ ਸੋਸ਼ਲ ਮੀਡੀਆ ਦੇ ਉੱਤੇ ਸਾਡੇ ਭਰਾ ਲਾਲੂ ਕਿਸਾਨ ਭਰਾ ਲਾਲੂ ਜਿਦਾ ਕੋ ਵਕ ਵਕ ਪਾਰਟੀਆਂ ਦਾ ਹੁੰਦਾ ਹੀ ਆ ਪ੍ਰੋਪੋਕੰਡਾ ਵੀ ਉਹ ਐਮਐਲਏ ਸਾਹਿਬ ਦਾ ਘਰ ਆ ਗਰ ਲਾਲ ਕਨੌਰ ਦਾ ਘਰ ਆ ਸੋ ਮੇਰਾ ਜੱਦੀ ਪਿੰਡ ਜਿਹੜਾ ਮਾੜੂ ਆ ਜਾਂ ਮੇਰੀ ਰਹਿਸ਼ ਜਿਹੜੀ ਆ ਉਹ ਇੱਥੇ ਯੂਨੀਵਰਸਿਟੀ ਆ ਹਰਬਖਸ਼ਨ ਕਲੇਬ ਸੋ ਭਰਾਵੋ ਮੇਰਾ ਇਸ ਘਟਨਾ ਕਰਮ ਦੇ ਨਾਲ ਕੋਈ ਲੈਣ ਦੇ ਨਹੀਂ ਸੋ ਜਦੋਂ ਵੀ ਇਹ ਕੋਈ ਹਰਕਤ ਕੀਤੀ ਹੈ ਸੋ ਦੇ ਉੱਤੇ ਕਾਨੂੰਨ ਅਨੁਸਾਰ ਜਿਹੜੀ ਉਹ ਕਾਰਵਾਈ ਕੀਤੀ ਜਾਵੇ ਕਿਤੇ ਨਾਲੇ ਮੈਂ ਭਰਾਵੋ ਇੱਕ ਗੱਲ ਤੁਹਾਨੂੰ ਹੱਥ ਜੋੜ ਕੇ ਕਹਿਣੀ ਚਾਹੁੰਨਾ ਵੀ ਇਹ ਫਵਾਦੀ ਦੀ ਧਰਤੀ ਹੈ ਜਦੋਂ ਤੁਸੀਂ ਪਿੱਛੋਂ ਕਰਤਾਰਪੁਰ ਤੋਂ ਅੰਮ੍ਰਿਤਸਰ ਤੋਂ ਲੁਧਿਆਣੇ ਤੋਂ ਚੜ੍ਹਾਈ ਕਰਕੇ ਆਏ ਸੀ ਤੇ ਤੁਹਾਨੂੰ ਫਵਾਦੀਆਂ ਨੇ ਖੜੇ ਮੱਥੇ ਤੁਹਾਡਾ ਸਵਾਗਤ ਕੀਤਾ ਸੀ ਰਸਤੇ ਦੇ ਵਿੱਚ ਹੋਰ ਵੀ ਬੜੇ ਸਟੇਸ਼ਨ ਆਏ ਸੀ ਪਰ ਤੁਸੀਂ ਸ਼ੰਭੂ ਬਾਡਰ ਤੇ ਆਏ ਸਾਡੇ ਪਿੰਡਾਂ ਦੇ ਮਾਰੇ ਲੋਕਾਂ ਨੇ ਕਿੰਨੀ ਸੇਵਾ ਕਰੀ ਆ ਥਾਰੀ ਤੁਹਾਨੂੰ ਸਾਰਾ ਪਤਾ ਵੀ ਥਵੇਂ ਹੀ ਬ ਇਤਨੀ ਦੂਰ ਤੇ ਆ ਕੇ ਵੀ ਪਵਾਦ ਦੀ ਧਰਤੀ ਨੇ ਪੌਦੀਆਂ ਨੇ ਟਰਾਲੀਆਂ ਚੋਰੀ ਕਰ ਲਈਆਂ ਅਸੀਂ ਇੱਕ ਗੱਲ ਤਾਂ ਸੁਣਨਾ ਵਾਅਦਾ ਕਰਦੇ ਆ ਭਾਈ ਜੇ ਕਿਸੇ ਦਾ ਕੋਈ ਵਹੀਕਲ ਕੋਈ ਮਸ਼ੀਨਰੀ ਗੋਮੋਈ ਆ ਮੈਸੋਈ ਆ ਉਹ ਬਿਲਕੁਲ ਉਹਨੂੰ ਪਹਚਾਈ ਜਾਵੇਗੀ ਉਹਨਾਂ ਦੇ ਘਰ ਤੱਕ ਪਹਚਾਈ ਜਾਵੇ ਕਿ ਤੁਸੀਂ ਆਓ ਤੁਹਾਡਾ ਪਹਿਲਾਂ ਵੀ ਵੈਲਕਮ ਜੀ ਆਇਆਂ ਕੀਤਾ ਸੀ ਸੋ ਕੁਝ মিডিਆ ਵਾਲੇ ਚੈਨਲ ਭਰਾ ਸਾਡੇ ਪ੍ਰੋਪੋ ਕੰਟੈਕਟ ਲੱਗੇ ਹੋਇਆ ਕਰਨ ਵੀ ਇਹ ਘਰ ਹੈ ਗਰਲਾਲ ਸਿੰਘ ਦਾ ਮੈਂ ਤੁਹਾਡੇ ਧਿਆਨ ਚ ਲਾ ਦਿਆਂ ਕਿ ਮੇਰਾ ਬੜਾ ਅਜੀਜ਼ ਮਿੱਤਰ ਸੀ ਰঞ্জੀਤ ਸਿੰਘ ਜੀਤਾ ਮੋੜ ਮੈਂ ਕੱਲ ਸਾਰਾ ਦਿਨ ਉਹਦੇ ਸੰਸਕਾਰ ਦੇ ਉੱਤੇ ਬਿਜੀ ਸੀ ਸਾਡੇ ਭਰਾ ਦੁਨੀਆ ਤੋਂ ਚਲਾ ਗਿਆ ਕਬੱਡੀ ਦਾ ਸਟਾਰ ਸੀ ਰਾਤੀ ਮੈਂ ਲੇਟ ਆਇਆ ਸੀ ਤੇ ਅੱਜ ਮੈਨੂੰ ਕਿਸੇ ਕੰਮ ਕਰਕੇ ਰਜੇਨਾ ਕਰਕੇ ਬਾਹਰ ਜਾਣਾ ਪਿਆ ਮੈਂ ਹੁਣ ਨਿਕਲ ਗਿਆ ਸੀ ਸੋ ਮੈਂ ਸਾਰੇ ਚੈਨਲਾਂ ਨਾਲ ਹੱਥ ਜੋੜ ਕੇ ਬੇਨਤੀ ਕਰਦਾ ਵੀ ਖਬਰ ਦੀ ਜਿਹੜੀ ਪਹਿਲਾਂ ਪੁਸ਼ਟੀ ਕਰ ਲੋ ਵੀ ਇਹ ਪਿੰਡ ਕਿਹੜਾ ਇਸ ਬੰਦੇ ਦਾ ਹਾਲਾਂਕਿ ਮੇਰਾ ਤਾਂ ਉਸ ਬੰਦੇ ਨਾਲ ਵੀ ਕੋਈ ਲੈਣ ਦੇ ਨਹੀਂ ਮੈਂ ਉਸ ਬੰਦੇ ਨੂੰ ਕਦੇ ਬੜਾ ਜਾਣਦਾ ਨਹੀਂ ਵੇਖਿਆ ਨਹੀਂ ਮੈਨੂੰ ਕੱਲ ਉਹ ਜਥੇਬੰਦੀ ਦੇ ਮੁੰਡੇ ਸੀ ਕਿ ਸੰਧੂਵਰੀ ਮੈਨੂੰ ਫੋਨ ਆਇਆ ਉਹਨਾਂ ਦਾ ਕਹਿੰਦੇ ਭਾਈ ਐਸਐਚਓ ਸਾਹਿਬ ਨੂੰ ਕਹਿ ਦਿਓ ਵੀ ਸਾਡੀਆਂ ਟਰਾਲੀਆਂ ਸਾਨੂੰ ਸ਼ੱਕ ਆ ਵੀ ਉੱਥੇ ਖੜੀਆਂ ਮੈਂ ਨਾਲ ਦੀ ਨਾਲ ਹੀ ਸਾਫਸਿੰਘ ਨੂੰ ਕਿਹਾ ਉਹ ਗਏ ਜਾ ਕੇ ਟਰਾਲੀਆਂ ਉਹਨਾਂ ਨੇ ਬਰામਦ ਕਰ ਲਈਆਂ ਤੇ ਮੈਂ ਹੋਰਸ ਨੂੰ ਡੀਐਸਪੀ ਸਾਹਿਬ ਨੂੰ ਐਸਐਚਓ ਨੂੰ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਕਾਨੂੰਨ ਅਨਸਾਰ ਜਿਹੜੀ ਬਣਦੀ ਕਾਰਵਾਈ ਆ ਉਸ ਬੰਦੇ ਤੋਂ